Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਰੂਸ, ਅਮਰੀਕਾ ਵੱਲੋਂ ਰੂਸ ਦੇ ਉੱਤੇ ਆਰਥਿਕ ਪਾਬੰਦੀਆਂ ਲਾਈਆਂ ਜਾ ਰਹੀਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਅਮਰੀਕਾ ਦੇ ਵਿੱਚ ਬੇਰੁਜ਼ਗਾਰੀ ਵਧੀ ਹੈ। ਤੀਜਾ, ਸਾਊਥ ਕੈਰੋਲੀਨਾ ਵਿੱਚ ਇੱਕ ਅਪਰਾਧੀ ਨੂੰ ਗੋਲੀ ਮਾਰ ਕੇ ਸਜ਼ਾਏ ਮੌਤ ਦਿੱਤੀ ਜਾ ਰਹੀ ਹੈ ਤੇ ਅਮਰੀਕਾ ਦੇ ਵਿੱਚ ਤਿਤਲੀਆਂ ਦੀ ਘਟਦੀ ਗਿਣਤੀ ਨੇ ਚਿੰਤਾ ਪੈਦਾ ਕੀਤੀ ਹੈ ਤੇ ਕਮਲਾ ਹੈਰਿਸ California ਦੀ ਗਵਰਨਰ ਬਣਨ ਦੀ ਉਤਸੁਕ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਅੰਤਰਰਾਸ਼ਟਰੀ ਰਾਜਨੀਤੀ ਵਿੱਚ ਇਸ ਵੇਲੇ ਜੋ ਕੁਝ ਹੋ ਰਿਹਾ ਉਹਦੇ ਬਾਰੇ। ਰਸ਼ੀਆ ਨੇ ਯੂਕਰੇਨ ਦੇ ਉੱਤੇ ਅਟੈਕ ਕਰ ਦਿੱਤਾ, ਜਿਹੜਾ ਖਾਸ ਤੌਰ ਦੇ ਉੱਤੇ ਐਨਰਜੀ ਸੈਕਟਰ ਯੂਕਰੇਨ ਦਾ, ਉਹਦੇ ਉੱਤੇ ਰਸ਼ੀਆ ਨੇ ਬਹੁਤ ਸਾਰੀਆਂ ਮਿਜ਼ਾਈਲਾਂ ਤੇ ਡਰੋਨਾਂ ਦੇ ਨਾਲ ਹਮਲੇ ਕਰ ਦਿੱਤੇ, ਇਹਨਾਂ ਦੇ ਪਾਵਰ ਪਲਾਂਟਾਂ ਨੂੰ ਹਿੱਟ ਕੀਤਾ, ਗੈਸ ਫੈਸਿਲਿਟੀਜ਼, ਬਹੁਤ ਵੱਡਾ ਡੈਮੇਜ ਯੂਕਰੇਨ ਦੇ ਵਿੱਚ ਕਰ ਦਿੱਤਾ। ਤਿੰਨ ਸਾਲ ਤੋਂ ਜ਼ਿਆਦਾ ਸਮਾਂ ਲੜਾਈ ਲੱਗੀ ਨੂੰ ਹੋ ਗਿਆ। ਲਗਾਤਾਰ ਯੂਕਰੇਨ ਉਧਰ ਹਮਲੇ ਕਰ ਰਿਹਾ, ਉਹ ਹਮਲੇ ਇੱਧਰ ਕਰ ਰਿਹਾ, ਪਰ ਹੁਣ ਸਥਿਤੀ ਜਿਹੜੀ ਕਾਫੀ ਬਦਲ ਗਈ ਆ। ਸਥਿਤੀ ਇਸ ਕਰਕੇ ਬਦਲ ਗਈ ਆ, ਜਿਹੜਾ ਅਮਰੀਕਾ ਆ ਇਹ ਵਿੱਚ ਪੈ ਕੇ ਉਹਨਾਂ ਦੀ ਸ਼ਾਂਤੀ ਕਰਾਉਣੀ ਚਾਹੁੰਦਾ ਵੀ ਲੜਾਈ ਕਿਸੇ ਤਰ੍ਹਾਂ ਰੁਕ ਜਾਵੇ। ਵਿੱਚ ਪੈਣ ਦਾ ਮਤਲਬ ਇਹ ਆ ਕਿ ਅਮਰੀਕਾ ਨੇ ਜਿਹੜੇ ਯੂਕਰੇਨ ਦੇ ਰਾਸ਼ਟਰਪਤੀ ਉਹਨਾਂ ਨੂੰ ਕਹਿ ਦਿੱਤਾ ਕਿ ਅਸੀਂ ਤੁਹਾਡੀ ਮਦਦ ਨਹੀਂ ਕਰਨੀ, ਤੁਸੀਂ ਸਮਝੌਤਾ ਕਰ ਲਓ। ਕਿਹਾ ਇਹ ਜਾ ਰਿਹਾ ਸੀ ਕਿ ਜਿਹੜੇ ਵਲਾਦੀਮੀਰ ਪੁਤਿਨ ਨੇ, ਰੂਸ ਦੇ ਜਿਹੜੇ ਡਿਕਟੇਟਰ ਨੇ, ਉਹ ਇਸ ਗੱਲ ਦੇ ਲਈ ਸਹਿਮਤ ਹੋ ਗਿਆ ਵੀ ਠੀਕ ਆ, ਅਸੀਂ ਸ਼ਾਂਤੀ ਵਾਰਤਾ ਕਰ ਲੈਂਦੇ ਹਾਂ, ਅਸੀਂ ਸ਼ਾਂਤੀ ਜਿਹੜੀ ਕਰ ਲੈਂਦੇ ਹਾਂ, ਸਮਝੌਤਾ ਕਰ ਲੈਂਦੇ ਹਾਂ, ਸਾਨੂੰ ਜ਼ਮੀਨ ਸਾਡੀ ਜਿਹੜੇ ਸਾਡੇ ਕੋਲ ਆ ਉਹ ਦੇ ਦਿਓ। ਪਰ ਯੂਕਰੇਨ ਨਹੀਂ ਮੰਨ ਰਿਹਾ। ਯੂਕਰੇਨ ਦੇ ਉੱਤੇ ਇਹਨਾਂ ਨੇ ਪ੍ਰੈਸ਼ਰ ਪਾਇਆ, ਇੱਥੇ ਓਵਲ ਆਫਿਸ ਦੇ ਵਿੱਚ ਸੱਦ ਕੇ ਜੋ ਕੁਝ ਕੀਤਾ ਗਿਆ ਉਹ ਸਾਰਾ ਘਟਨਾਕ੍ਰਮ ਅਸੀਂ ਜਾਣਦੇ ਹਾਂ। ਉਹਦੇ ਤੋਂ ਬਾਅਦ ਹੋਇਆ ਕੀ? ਹੋਇਆ ਇਹ ਕਿ ਅਮਰੀਕਾ ਨੇ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੱਤਾ ਯੂਕਰੇਨ ਦੇ ਉੱਤੇ ਵੀ ਤੁਸੀਂ ਸਮਝੌਤੇ ਲਈ ਹਾਂ ਕਰੋ, ਨਹੀਂ ਤਾਂ ਅਸੀਂ ਤੁਹਾਨੂੰ ਮਦਦ ਨਹੀਂ ਦੇਣੀ। ਜੇ ਅਸੀਂ ਤੁਹਾਨੂੰ ਮਦਦ ਨਾ ਦਿੰਦੇ ਤੁਹਾਡੇ ਕੋਲ ਦੋ ਹਫ਼ਤੇ ਨਹੀਂ ਸੀ ਲੜਾਈ 'ਚ ਘੱਟ ਹੋਣੇ। ਉਹੀ ਗੱਲ ਹੋਈ। ਇਹ ਗੱਲ ਹੁਣ ਰੂਸ ਨੂੰ ਵੀ ਪਤਾ ਹੈ ਕਿ ਅਮਰੀਕਾ ਯੂਕਰੇਨ ਤੋਂ ਪਿੱਛੇ ਹਟ ਗਿਆ। ਉਹਨਾਂ ਨੇ ਇਸ ਗੱਲ ਦਾ ਫਾਇਦਾ ਚੱਕਦਿਆਂ ਹੁਣ ਯੂਕਰੇਨ ਦੇ ਉੱਤੇ ਹਮਲਾ ਕਰ ਦਿੱਤਾ ਮਿਜ਼ਾਈਲਾਂ ਦੇ ਨਾਲ ਤੇ ਡਰੋਨਾਂ ਦੇ ਨਾਲ। ਔਰ ਇਹ ਜਦੋਂ ਦੀ ਜਿਹੜੀ ਸ਼ਾਂਤੀ ਵਾਰਤਾ ਚੱਲੀ ਆ, ਜਾਂ ਇਦਾਂ ਕਹਿ ਲਓ ਜਦੋਂ ਦਾ ਅਮਰੀਕਾ ਨੇ ਯੂਕਰੇਨ ਨੂੰ ਸਹਾਇਤਾ ਦੇਣੀ ਬੰਦ ਕੀਤੀ ਆ, ਉਹਦੇ ਤੋਂ ਬਾਅਦ ਇਹ ਪਹਿਲਾ ਵੱਡਾ ਮਿਜ਼ਾਈਲ ਅਟੈਕ ਆ ਅਮਰੀਕਾ ਨੇ। ਜਦੋਂ ਇਹਨਾਂ ਨੇ ਆਪਣੀ ਮਿਲਟਰੀ ਸ਼ੇਅਰਿੰਗ ਜਾਂ ਜਿਹੜੀ ਇੰਟੈਲੀਜੈਂਸ ਆ ਯੂਕਰੇਨ ਦੇ ਨਾਲ ਬੰਦ ਕੀਤੀ ਆ, ਉਹ ਤੋਂ ਬਾਅਦ ਵੱਡਾ ਜਿਹੜਾ ਇਹ ਅਟੈਕ ਆ। ਇਹ ਨਹੀਂ ਹੈ ਕਿ ਇਸ ਅਟੈਕ ਦੇ ਵਿੱਚ ਯੂਕਰੇਨ ਚੁੱਪ ਕਰਕੇ ਬੈਠਾ ਰਿਹਾ, ਉਹਨਾਂ ਨੇ ਕਈ ਮਿਜ਼ਾਈਲ ਤੇ ਡਰੋਨ ਇਹਨਾਂ ਦੇ ਸਿੱਟੇ ਆ। ਦੱਸਿਆ ਜਾ ਰਿਹਾ ਸਤਾਹਠ ਮਿਜ਼ਾਈਲਾਂ ਇਹਨਾਂ ਨੇ ਦਾਗੀਆਂ ਰੂਸ ਨੇ ਯੂਕਰੇਨ ਵੱਲੋਂ, ਜਿਹਨਾਂ ਤੋਂ ਚੌਂਤੀ ਉਹਨਾਂ ਨੇ ਥੱਲੇ ਸਿੱਟ ਦਿੱਤੀਆਂ ਜਾਂ ਉਹਨੂੰ ਨਿਸ਼ਾਨਾ ਮਾਰ ਕੇ ਨੁਕਸਾਨ ਕਰਨ ਤੋਂ ਪਹਿਲੇ ਖਤਮ ਕਰ ਦਿੱਤਾ। ਜਿਹੜੇ ਇੱਕ ਸੌ ਚੁਰਾਨਵੇਂ ਡਰੋਨ ਦੇ ਨਾਲ ਹਮਲਾ ਕੀਤਾ, ਉਹਦੇ ਵਿੱਚੋਂ ਸੌ ਡਰੋਨ ਇਹਨਾਂ ਨੇ ਸਿੱਟ ਲਿਆ। ਇਹਦਾ ਮਤਲਬ ਇਹ ਆ ਕਿ ਯੂਕਰੇਨ ਲੜਦਾ ਰਿਹਾ ਪਰ ਬਹੁਤੀ ਦੇਰ ਲੜਦਾ ਰਹਿ ਨਹੀਂ ਸਕਦਾ ਔਰ ਬਹੁਤ ਸਾਰੇ ਲੋਕ ਇਹਦੇ 'ਚ ਜ਼ਖਮੀ ਹੋਏ ਆ, ਜਿਨ੍ਹਾਂ ਦੇ ਵਿੱਚ ਬੱਚੇ ਵੀ ਸ਼ਾਮਲ ਦੱਸੇ ਜਾ ਰਹੇ ਆ। ਹੁਣ ਇਹਨਾਂ ਨੇ ਇਹ ਕਿਹਾ, ਜ਼ੇਲੈਂਸਕੀ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਸ਼ਾਂਤੀ ਹੋ ਜਾਵੇ, ਸੀਜ਼ ਫਾਇਰ ਹੋ ਜਾਵੇ। ਹੁਣ ਜਿਹੜੀ ਸੀਜ਼ ਫਾਇਰ ਦੀ ਹੁਣ ਤੱਕ ਗੱਲ ਕੀਤੀ ਗਈ ਹੈ ਉਹ ਏਅਰ ਦੇ ਵਿੱਚ ਸੀ ਜਾਂ ਸੀ ਦੇ ਵਿੱਚ ਸੀ, ਗਰਾਊਂਡ ਦੇ ਉੱਤੇ ਲੜਾਈ ਉਸੇ ਤਰ੍ਹਾਂ ਜਾਰੀ ਸੀ। ਜਿਹੜਾ ਖਾਸ ਜਿਹੜਾ ਕੀ ਪੁਆਇੰਟ ਆ ਇਸ ਵੇਲੇ ਉਹ ਅਮਰੀਕਾ ਦੇ ਨਾਲ ਯੂਕਰੇਨ ਦਾ ਰਿਸ਼ਤਾ ਆ। ਜਿਸ ਤਰ੍ਹਾਂ ਦੀ ਟੈਂਸ ਮੀਟਿੰਗ ਯੂਕਰੇਨ ਦੀ ਅਮਰੀਕਾ ਦੇ ਨਾਲ ਹੋਈ ਸੀ, ਉਹਦੇ ਤੋਂ ਬਾਅਦ ਜਿਹੜਾ ਇਹ ਜਿਹੜੇ ਜਿਹੜੇ ਸੀਗੇ ਟਰੰਪ, ਉਹਨਾਂ ਨੇ ਜ਼ੈਲੈਂਸਕੀ ਨੂੰ ਡਿਕਟੇਟਰ ਕਿਹਾ ਸੀ। ਇਹ ਕਿਹਾ ਸੀ ਕਿ ਅਸੀਂ ਜਲਦੀ ਇਹਨੂੰ ਲੜਾਈ ਨੂੰ ਖਤਮ ਕਰਨਾ ਚਾਹੁੰਦੇ ਹਾਂ। ਪਰ ਇਹ ਸਾਰੇ ਕੁਛ ਦੇ ਵਿੱਚ ਜਿਹੜੀ ਪੀਸ ਟਾਕ ਹੋਈ ਸਾਊਦੀ ਅਰੇਬੀਆ ਦੇ ਵਿੱਚ, ਟਰੰਪ ਟੀਮ ਜਿਹੜੀ ਆ ਨੈਗੋਸ਼ੀਏਟਿੰਗ ਕਰ ਰਹੀ ਸੀ ਰਸ਼ੀਆ ਦੇ ਨਾਲ ਤੇ ਯੂਕਰੇਨ ਦੇ ਨਾਲ, ਤੇ ਅਗਲੇ ਹਫਤੇ ਇਹ ਗੱਲਬਾਤ ਅੱਗੇ ਚੱਲਣੀ ਆ। ਜਿਹੜੇ ਯੂਕਰੇਨ ਚਾਹੁੰਦਾ ਆ ਕਿ ਸਿਕਿਉਰਿਟੀ ਦੀ ਗਰੰਟੀ ਦਿੱਤੀ ਜਾਵੇ, ਯੂਕਰੇਨ ਇਹ ਚਾਹੁੰਦਾ ਆ ਕਿ ਸਾਨੂੰ ਵੱਡਾ ਵਾਅਦਾ ਕੀਤਾ ਜਾਵੇ ਜਿਹੜੀ ਉਹਨਾਂ ਦੀ ਇਕਨੋਮਿਕ ਡੀਲ ਦੀ ਜਾਂ ਉਹਨਾਂ ਦੀ ਸੁਰੱਖਿਆ ਦੀ। ਰਸ਼ੀਆ ਹੁਣ ਕੁਦਰਤੀ ਉਹਦਾ ਹੱਥ ਉੱਪਰ ਆ ਇਸ ਲੜਾਈ ਦੇ ਵਿੱਚ। ਜਿਹੜੀਆਂ ਰਸ਼ੀਅਨ ਫੋਰਸਸ ਨੇ ਉਹ ਕਾਫੀ ਅੱਗੇ ਵਧ ਰਹੀਆਂ ਨੇ ਈਸਟਰਨ ਯੂਕਰੇਨ ਦੇ ਵਿੱਚ, ਤੇ ਉਹਨਾਂ ਦੇ ਪ੍ਰੈਸ਼ਰ ਜਿਹੜਾ ਉਧਰਲੇ ਪਾਸੇ ਜ਼ਿਆਦਾ ਵੱਧ ਰਿਹਾ ਹੈ। ਯੂਕਰੇਨ ਦੀ ਪਾਵਰ ਤੇ ਗੈਸ ਸਿਸਟਮ ਦੇ ਉੱਤੇ ਖਾਸ ਤੌਰ ਦੇ ਉੱਤੇ ਹਮਲਾ ਕੀਤਾ ਗਿਆ ਆ। ਹੁਣ ਦੇਖੋ ਇਹਦੇ ਵਿੱਚ ਅੱਗੇ ਕੀ ਹੁੰਦਾ ਆ। ਇਹਦੇ ਤੋਂ ਬਾਅਦ ਹੁਣ ਅਮਰੀਕਾ ਦੀ ਸਥਿਤੀ ਵੀ ਜਿਹੜੀ ਅਸਲ ਦੇ ਵਿੱਚ ਦੁਨੀਆ ਦੇ ਵਿੱਚ ਵਾਪਰ ਕੀ ਰਿਹਾ, ਇਹ ਬਹੁਤ ਅਜੀਬ ਆ। ਆਮ ਤੌਰ ਦੇ ਉੱਤੇ ਇਦਾਂ ਨਹੀਂ ਹੁੰਦਾ, ਜਿਹੜੇ ਸਟੈਂਡ ਹੁੰਦੇ ਆ ਉਹ ਸਪਸ਼ਟ ਹੁੰਦੇ ਆ। ਹੁਣ ਜਦੋਂ ਟੈਨਸ਼ਨ ਅਮਰੀਕਾ ਦੀ ਯੂਕਰੇਨ ਦੇ ਨਾਲ ਹੋਈ, ਇਹਦਾ ਮਤਲਬ ਇਹ ਸੀ ਕਿ ਇਹ ਥੋੜ੍ਹਾ ਜਿਹਾ ਰੂਸ ਦੀ ਸੁਰ ਦੇ ਵਿੱਚ ਬੋਲ ਰਹੇ ਸੀ। ਯੂ ਐਨ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਕਈ ਵੋਟਾਂ ਆ ਉਹ ਰੂਸ ਵਾਲੇ ਪਾਸੇ ਰਹਿ ਕੇ ਪਾਈਆਂ, ਬਾਕੀ ਸਾਰੇ ਇੱਕ ਪਾਸੇ ਚਲੇ ਗਏ। ਹੁਣ ਰੂਸ ਦੇ ਇਹ ਹੱਕ ਦੇ ਵਿੱਚ ਅਮਰੀਕਾ ਇੱਕ ਤਰੀਕੇ ਦੇ ਨਾਲ ਇੱਕ ਹੱਦ ਤੱਕ ਯੂਕਰੇਨ ਨੂੰ ਜ਼ਬਰਦਸਤੀ ਕਹਿ ਰਿਹਾ ਤੁਸੀਂ ਸ਼ਾਂਤੀ ਕਰੋ। ਯੂਕਰੇਨ ਸ਼ਾਂਤੀ ਕਰਦਾ ਇਹ ਤੋਂ ਪਹਿਲਾਂ ਹੁਣ ਰੂਸ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਹੁਣ ਅਮਰੀਕਾ ਕੀ ਕਰੇ? ਹੁਣ ਰਾਸ਼ਟਰਪਤੀ ਨੇ ਕਿਹਾ, ਟਰੰਪ ਨੇ, ਕਿ ਅਸੀਂ ਇਹਨਾਂ ਦੇ ਉੱਤੇ ਸੈਂਕਸ਼ਨ ਲਾ ਰਹੇ ਹਾਂ, ਪਾਬੰਦੀਆਂ ਲਾ ਰਹੇ ਹਾਂ। ਜਿਹੜਾ ਜਿੰਨਾ ਕੁਛ ਇਹ ਮਾੜਾ ਕੰਮ ਰੂਸ ਨੇ ਕੀਤਾ ਆ, ਹਮਲਾ ਕੀਤਾ ਇਹਨਾਂ ਨੇ, ਇਹਨਾਂ ਦੇ ਉੱਤੇ ਸੈਂਕਸ਼ਨ ਲਾਵਾਂਗੇ ਤਾਂ ਕਿ ਆਰਥਿਕ ਰੂਪ ਦੇ ਵਿੱਚ ਰੂਸ ਨੂੰ ਤੋੜਿਆ ਜਾ ਸਕੇ। ਹੁਣ ਕਿੰਨੀਆਂ ਕੁ ਸੈਂਕਸ਼ਨ ਲੱਗਦੀਆਂ ਨੇ, ਕੀ ਇਹਦੇ ਵਿੱਚੋਂ ਹੁੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਪਵੇਗਾ। ਅਗਲੀ ਗੱਲਬਾਤ ਦੋਸਤੋ, ਅਮਰੀਕਾ ਦੀ ਜਿਹੜੀ ਫਰਵਰੀ ਦੀ ਰਿਪੋਰਟ ਆਈ ਆ ਆਰਥਿਕਤਾ ਬਾਰੇ, ਉਹਦੇ ਵਿੱਚ ਪਤਾ ਇਹ ਲੱਗਿਆ ਕਿ ਇੱਕ ਲੱਖ ਇਕਵੰਜਾ ਹਜ਼ਾਰ ਨਵੀਆਂ ਨੌਕਰੀਆਂ ਐਡ ਕੀਤੀਆਂ ਗਈਆਂ। ਅਮਰੀਕਾ ਦੀ ਇਕਨੋਮੀ ਦੇ ਵਿੱਚ ਇੱਕ ਲੱਖ ਇਕਵੰਜਾ ਹਜ਼ਾਰ ਨਵੀਆਂ ਨੌਕਰੀਆਂ ਫੈਬਰੂਅਰੀ ਦੇ ਵਿੱਚ ਐਡ ਹੋਈਆਂ ਆ। ਇੱਕ ਲੱਖ ਇਕਵੰਜਾ ਹਜ਼ਾਰ ਠੀਕ ਦੱਸੀਆਂ ਜਾਂਦੀਆਂ, ਪਰ ਜਿੰਨੀ ਆਸ ਸੀ ਇਹਨਾਂ ਨੂੰ ਇਹ ਓਨੀ ਨਹੀਂ ਆ। ਇਹ ਨਹੀਂ ਆ ਕਿ ਮਾਰਕੀਟ ਪਿੱਛੇ ਨੂੰ ਜਾ ਰਹੀ ਆ, ਮਾਰਕੀਟ ਦੇ ਵਿੱਚ ਗਰੋਥ ਹੈਗੀ ਆ, ਪਰ ਗਰੋਥ ਬਹੁਤ ਕਮਜ਼ੋਰ ਆ। ਦੂਜੀ ਗੱਲ, ਜਿੰਨੀ ਗਰੋਥ ਐਕਸਪੈਕਟ ਕੀਤੀ ਜਾ ਰਹੀ ਸੀ, ਜਿੰਨੀ ਦੀ ਆਸ ਕੀਤੀ ਜਾ ਰਹੀ ਸੀ, ਇਹ ਗਰੋਥ ਓਨੀ ਨਹੀਂ ਆ, ਉਹ ਤੋਂ ਘੱਟ ਆ। ਜਿਹੜੀ ਬੇਰੁਜ਼ਗਾਰੀ ਦੀ ਦਰ ਅਮਰੀਕਾ ਦੇ ਵਿੱਚ ਉਹ ਇਸ ਵੇਲੇ ਵਧੀ ਆ, ਜੌਬਲੈਸ ਰੇਟ ਉੱਤੇ ਚਲੇ ਗਿਆ, ਥੋੜ੍ਹਾ ਜਿਹਾ ਉੱਤੇ ਗਿਆ ਭਾਵੇਂ, ਪਰ ਉੱਤੇ ਗਿਆ। ਚਾਰ ਪੁਆਇੰਟ ਇੱਕ ਪਰਸੈਂਟ ਦੇ ਉੱਤੇ ਮਹਿੰਗਾਈ ਦਰ ਚਲੇ ਗਈ ਆ, ਪਰ ਹਜੇ ਵੀ ਇਹਨੂੰ ਪਿਛਲੇ ਸਾਲਾਂ ਦੇ ਨਾਲ ਜਦੋਂ ਮੁਕਾਬਲਾ ਕਰਕੇ ਦੇਖਦੇ ਆ ਤਾਂ ਥੱਲੇ ਦੱਸੀ ਜਾ ਰਹੀ, ਲੋ ਦੱਸੀ ਜਾ ਰਹੀ ਹੈ। ਕਿਉਂਕਿ ਆ ਪਿਛਲੇ ਸਮੇਂ ਦੇ ਵਿੱਚ ਅਸੀਂ ਜਾਣਦੇ ਹਾਂ ਕਿ ਜਿੰਨੀਆਂ ਲੇ ਆਫਸ ਹੋਈਆਂ ਦਸ ਹਜ਼ਾਰ ਨੌਕਰੀਆਂ, ਮੇਨਲੀ ਐਲਨ ਮਸਕ ਦੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਬਾਰੇ ਏਜੰਸੀ ਦੀ ਵਰਕਫੋਰਸ ਨੂੰ ਘਟਾਇਆ ਜਾ ਰਿਹਾ। ਵੇਜ ਗਰੋਥ ਸਲੋ ਹੋਈ ਆ। ਵੇਜਸ ਜਿਹੜੇ ਚਾਰ ਪੁਆਇੰਟ ਜ਼ੀਰੋ ਪਰਸੈਂਟ ਪਿਛਲੇ ਸਾਲ ਦੇ ਵਿੱਚ ਪਹੁੰਚੇ ਆ ਤੇ ਇਹਦੇ ਨਾਲ ਪੈਂਤੀ ਪੁਆਇੰਟ ਨੌਂ ਤਿੰਨ ਡਾਲਰ ਜਿਹੜੇ ਹੋ ਗਏ ਆ, ਜਿਹੜੇ ਹਜੇ ਵੀ ਹਾਇਰ ਦੱਸੇ ਜਾ ਰਹੇ ਆ ਇਨਫਲੇਸ਼ਨ ਦੇ ਨਾਲ। ਹੈਲਥ ਕੇਅਰ ਤੇ ਫਾਈਨੈਂਸ ਦੇ ਉੱਤੇ ਕਾਫੀ ਅਸਰ ਪਿਆ ਔਰ ਨੌਕਰੀਆਂ ਇਸ ਖਿੱਤੇ ਦੇ ਵਿੱਚ ਐਡ ਹੋਈਆਂ। ਹੈਲਥ ਕੇਅਰ ਦੇ ਵਿੱਚ ਬਵੰਜਾ ਹਜ਼ਾਰ ਨਵੀਂ ਨੌਕਰੀ ਪੈਦਾ ਹੋਈ ਆ ਤੇ ਜਿਹੜੀਆਂ ਫਾਈਨੈਂਸ਼ੀਅਲ ਸਰਵਿਸਿਜ਼ ਨੇ, ਉਹਦੇ ਵਿੱਚ ਇੱਕੀ ਹਜ਼ਾਰ ਨਵੀਂ ਨੌਕਰੀ ਪੈਦਾ ਹੋਈ ਆ। ਜਿਹੜੇ ਵੱਡੇ ਇਹਨਾਂ ਦੋਵਾਂ ਦੇ, ਕੰਸਟਰਕਸ਼ਨ ਦੇ ਵਿੱਚ ਉੱਨੀ ਹਜ਼ਾਰ ਨੌਕਰੀ ਜਿਹੀ ਪੈਦਾ ਹੋਈ ਆ, ਕਿਉਂਕਿ ਬਹੁਤ ਕੁਝ ਰੀਬਿਲਡ ਹੋ ਰਿਹਾ ਆ। ਜਿਹੜੇ ਨੈਚੁਰਲ ਡਿਜ਼ਾਸਟਰਸ ਹੋਏ ਆ ਕੁਦਰਤੀ, ਉਹਨਾਂ ਨੂੰ ਪੂਰਾ ਕਰਨ ਦੇ ਲਈ ਚਾਹੀਦਾ ਸੀ, ਉੱਥੇ ਉੱਨੀ ਹਜ਼ਾਰ ਨਵੀਂ ਨੌਕਰੀ ਪੈਦਾ ਹੋਈ ਹੈ। ਜਿਹੜੀਆਂ ਰਿਟੇਲ, ਹਸਪਿਟੈਲਿਟੀ ਆ ਜਾਂ ਬਿਜ਼ਨਸ ਸਰਵਿਸਿਜ਼ ਨੇ, ਉਹਨਾਂ ਦੇ ਵਿੱਚ ਨੌਕਰੀਆਂ ਘਟੀਆਂ ਆ। ਜਿਹੜੇ ਸੈਕਟਰਸ ਨੇ, ਜਿਵੇਂ ਵਾਈਟ ਕਾਲਰ ਜੌਬਸ ਜਿਨ੍ਹਾਂ ਨੂੰ ਕਿਹਾ ਜਾਂਦਾ ਜਾਂ ਰੈਸਟੋਰੈਂਟਸ ਦੀਆਂ ਨੌਕਰੀਆਂ ਜਾਂ ਸਟੋਰਾਂ ਦੀਆਂ, ਉਹਨਾਂ ਦੇ ਵਿੱਚ ਜੌਬ ਕੱਟ ਲਾਏ ਗਏ ਆ। ਜਿਹੜਾ ਕੰਜ਼ਿਊਮਰ ਕੌਨਫੀਡੈਂਸ ਆ, ਜਿਹੜਾ ਬਹੁਤ ਜ਼ਰੂਰੀ ਹੁੰਦਾ ਮਾਰਕੀਟ ਦੇ ਲਈ, ਉਹ ਥੱਲੇ ਨੂੰ ਜਾ ਰਿਹਾ। ਲੋਕ ਘੱਟ ਪੈਸਾ ਖਰਚ ਰਹੇ। ਲੋਕਾਂ ਨੂੰ ਲੱਗਦਾ ਕਿ ਜਿਹੜਾ ਪੈਸਾ ਜਿਹਦੇ ਕੋਲ ਹੈਗਾ ਉਹਨੂੰ ਸਾਂਭ ਲਓ, ਖਰਚੋ ਨਾ, ਕੱਲ੍ਹ ਨੂੰ ਪਤਾ ਨਹੀਂ ਹਾਲਤ ਕਿੱਧਰ ਨੂੰ ਚਲੇ ਜਾਣੀ। ਉਹਦਾ ਸਿੱਧਾ ਸਿੱਧਾ ਸੰਬੰਧ ਆਹ ਟੈਰਿਫਸ ਦੇ ਨਾਲ ਆ। ਜੇ ਇਸ ਤਰ੍ਹਾਂ ਦੀ ਟੈਰਿਫਸ ਦੇ ਵਿੱਚ ਮਤਲਬ ਨਿੱਤ ਨਵੀਂ ਖਬਰ ਆ ਰਹੀ ਆ, ਘੰਟੇ ਘੰਟੇ ਬਾਅਦ ਖਬਰ ਬਦਲ ਰਹੀ ਆ, ਕਦੇ ਕੁਛ ਹੋ ਰਿਹਾ, ਕਦੇ ਕੁਛ ਵਾਪਰ ਰਿਹਾ, ਉਹਦੇ ਕਰਕੇ ਲੋਕਾਂ ਦਾ ਮਾਰਕੀਟ ਦੇ ਵਿੱਚ ਭਰੋਸਾ ਨਹੀਂ ਆ। ਲੋਕਾਂ ਨੂੰ ਲੱਗਦਾ ਕੱਲ੍ਹ ਨੂੰ ਪਤਾ ਨਹੀਂ ਕੀ ਹੋ ਜਾਣਾ। ਫਿਰ ਇਸ ਕਰਕੇ ਉਹਨਾਂ ਨੇ ਜਿਹੜਾ ਇਹ ਫੈਸਲਾ ਕੀਤਾ ਆ ਕਿ ਅਸੀਂ ਪੈਸਾ ਖਰਚਣਾ ਨਹੀਂ, ਜਿਹਦੇ ਕਰਕੇ ਮਾਰਕੀਟ ਸਲੋ ਆ। ਜਿਹੜੀਆਂ ਰਾਸ਼ਟਰਪਤੀ ਟਰੰਪ ਦੀਆਂ ਇਕਨੋਮਿਕ ਪਾਲਿਸੀਜ਼ ਨੇ, ਜਿਹੜੀ ਟੈਰਿਫ ਆ ਜਾਂ ਜਿਹੜੀਆਂ ਜੌਬ ਕੱਟ ਲਾਏ ਆ ਜਾਂ ਜਿਹੜੀਆਂ ਗ੍ਰਾਂਟਸ ਫਰੀਜ਼ ਕੀਤੀਆਂ ਗਈਆਂ, ਉਹਦੇ ਨਾਲ ਜਿਹੜੇ ਇੰਪਲੋਈ ਨੇ ਉਹ ਨਰਵਸ ਵੀ ਨੇ। ਪਤਾ ਨਹੀਂ ਲੱਗ ਰਿਹਾ ਕਿ ਕਿੱਥੇ ਕੱਟ ਲੱਗਣਾ ਤੇ ਕੀ ਕੱਟ ਲੱਗਣਾ। ਜਿਹੜਾ ਨੌਕਰੀ ਲੱਭਣਾ ਇਸ ਵੇਲੇ ਇੱਕ ਔਖਾ ਕੰਮ ਹੋਇਆ ਪਿਆ ਆ। ਭਾਵੇਂ ਜੌਬ ਗਰੋਥ ਹੋਈ ਆ, ਬਾਵਜੂਦ ਇਸ ਗੱਲ ਦੇ ਕਈ ਜਿਹੜੇ ਲੋਕ ਨੇ, ਸਪੈਸ਼ਲੀ ਜਿਹੜੀਆਂ ਵਾਈਟ ਕਾਲਰ ਜੌਬਸ ਨੇ, ਉਹ ਮਿਲ ਨਹੀਂ ਰਹੀਆਂ ਲੋਕਾਂ ਨੂੰ। ਜਿਹੜੀਆਂ ਮੈਨੂਫੈਕਚਰਿੰਗ ਜਾਂ ਸਰਕਾਰ ਹੈਗੀ ਆ, ਉਹਨਾਂ ਇੰਡਸਟਰੀ ਦੇ ਵਿੱਚ ਜਿਹੜੀਆਂ ਉੱਥੇ ਲੇ ਆਫਸ ਹੋ ਰਹੀਆਂ, ਉਹ ਵੀ ਇੱਕ ਇਹ ਸਾਰੇ ਕੁਝ ਦੇ ਵਿੱਚ ਵੱਡੀ ਸਮੱਸਿਆ ਜਿਹੜੀ ਉਹ ਬਣੀ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਮਾਰਕੀਟ ਕਿੱਧਰ ਨੂੰ ਜਾਂਦੀ ਹੈ। ਜੇ ਇਸ ਕਿਸਮ ਦੇ ਟੈਰਿਫ ਆ, ਉਹਦੇ ਨਾਲ ਮਹਿੰਗਾਈ ਵਧੂਗੀ, ਬੇਰੁਜ਼ਗਾਰੀ ਦਰ ਨੂੰ ਕੀ ਇਹ ਵਕਤੀ ਤੌਰ ਦੇ ਉੱਤੇ ਫੈਸਲਾ ਹੁੰਦਾ ਜਾਂ ਲੰਬਾ ਅਸਰ ਪੈਂਦਾ, ਇਹ ਵੀ ਆਉਣ ਵਾਲੇ ਸਮਾਂ ਦੇ ਵਿੱਚ ਪਤਾ ਲੱਗੇਗਾ। ਅਗਲੀ ਗੱਲਬਾਤ ਦੋਸਤੋ, ਇੱਕ ਖਬਰ ਜਿਹੜੀ ਵਿਅਕਤੀ ਨੂੰ ਸਜ਼ਾਏ ਮੌਤ ਦਿੱਤੀ ਗਈ ਹੈ ਤੇ ਉਹਨੂੰ ਹੁਣ ਉਹ ਐਗਜ਼ੀਕਿਊਟ ਕਰਨਾ ਹੈ, ਉਹਦਾ ਤਰੀਕਾ ਕੀ ਆ? ਸਾਊਥ ਕੈਰੋਲੀਨਾ ਦਾ ਕੇਸ ਆ ਇੱਕ। ਅੱਜ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਛੇ ਵਜੇ ਸ਼ਾਮ ਦੇ ਟਾਈਮ ਇੱਕ ਵਿਅਕਤੀ ਨੂੰ ਸਜ਼ਾਏ ਮੌਤ ਦਿੱਤੀ ਜਾਣੀ ਹੈ। ਸਜ਼ਾਏ ਮੌਤ ਉਹਨੂੰ ਗੋਲੀ ਮਾਰ ਕੇ ਦਿੱਤੀ ਜਾਣੀ ਹੈ।
ਵੈਸੇ ਤਾਂ ਪੂਰੀ ਦੁਨੀਆ ਦੇ ਵਿੱਚ ਜਿਹੜੀ ਮੌਤ ਦੀ ਸਜ਼ਾ ਆ, ਇਹ ਡਿਬੇਟੇਬਲ ਟੌਪਿਕ ਆ। ਕੁਝ ਲੋਕ ਕਹਿੰਦੇ ਵੀ ਇਹ ਹੋਣੀ ਚਾਹੀਦੀ ਆ, ਵੀ ਜਿਹੜਾ ਬੰਦਾ ਕਿਸੇ ਦੀ ਜਾਨ ਲੈ ਲਵੇ ਜਾਂ ਇਦਾਂ ਦੀ ਕੋਈ ਗੱਲਬਾਤ ਕਰ ਦੇਵੇ, ਉਹਨੂੰ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਤੇ ਕੁਝ ਲੋਕ ਇਹਦੇ ਵਿਰੁੱਧ ਨੇ ਕਿ ਇਹ ਕਿਸੇ ਵਿਅਕਤੀ ਕੋਲੇ ਹੱਕ ਨਹੀਂ ਹੈ ਕਿਸੇ ਦੀ ਜਾਨ ਲੈਣ ਦਾ, ਉਹਨੂੰ ਉਮਰ ਕੈਦ ਕਰ ਦਿਓ, ਜੋ ਮਰਜ਼ੀ ਕਰ ਦਿਓ, ਮੌਤ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਪਰ ਕਈ ਕੰਟਰੀਜ਼ ਜਿਵੇਂ ਅਰਬ ਦੇਸ਼ ਨੇ, ਉੱਥੇ ਜਦੋਂ ਇਸ ਤਰੀਕੇ ਨਾਲ ਸਜ਼ਾ ਦਿੱਤੀ ਜਾਂਦੀ ਤੇ ਇਹਨੂੰ ਮੰਨਿਆ ਜਾਂਦਾ ਵੀ ਲੋਕਾਂ ਨੂੰ ਇਹਦਾ ਜਿਹੜਾ ਜ਼ਿਆਦਾ ਇੰਪੈਕਟ ਪੈਂਦਾ, ਕੋਈ ਇੱਧਰ ਗਲਤ ਕੰਮ ਨਹੀਂ ਕਰਦਾ। ਹੁਣ ਮਾਮਲਾ ਕੀ ਹੈ ਇਸ ਵੇਲੇ ਜਿਹੜਾ ਸਾਹਮਣੇ ਆਇਆ, ਉਹ ਇਹ ਨਹੀਂ ਹੈ ਕਿ ਸਜ਼ਾ ਦਿੱਤੀ ਜਾਣੀ ਹੈ ਕਿ ਨਹੀਂ, ਸਜ਼ਾ ਹੋ ਗਈ ਹੈ। ਹੁਣ ਉਹ ਆ ਕਿ ਬੰਦੇ ਨੂੰ ਮੌਤ ਦੀ ਸਜ਼ਾ ਦੇ ਦਿੱਤੀ, ਪਰ ਉਹਨੂੰ ਮਾਰਨਾ ਕਿੱਦਾਂ ਆ, ਇਹ ਵੀ ਡਿਬੇਟੇਬਲ ਆ। ਪੂਰੀ ਦੁਨੀਆ ਦੇ ਵਿੱਚ ਇਸ ਵਿਸ਼ੇ ਦੇ ਉੱਤੇ ਰੌਲਾ ਪੈਂਦਾ ਵੀ ਬੰਦੇ ਨੂੰ ਫਾਂਸੀ ਦੇਣੀ ਚਾਹੀਦੀ। ਪਹਿਲਾਂ ਜਿੱਦਾਂ ਫਾਂਸੀ ਦਿੰਦੇ ਸੀ, ਫਿਰ ਇੱਕ ਇਹਨਾਂ ਦਾ ਤਰੀਕਾ ਚੱਲਿਆ ਕਿ ਇੰਜੈਕਸ਼ਨ ਲਾ ਦਿਓ। ਉਹ ਜ਼ਹਿਰੀਲਾ ਇੰਜੈਕਸ਼ਨ ਲਾਉਂਦੇ ਸੀ, ਉਹ ਦੋ ਤਿੰਨ ਵਾਰੀ ਹੋਇਆ ਕਿ ਵਿਅਕਤੀ ਦੀ ਮੌਤ ਹੀ ਨਹੀਂ ਹੋਈ। ਫਿਰ ਇਹ ਕਹਿੰਦੇ ਜਿਹੜੀ ਇੱਕ ਇਲੈਕਟ੍ਰਿਕ ਚੇਅਰ ਹੁੰਦੀ ਆ, ਉਹ ਕੁਰਸੀ ਦੇ ਉੱਤੇ ਬਿਠਾਲ ਕੇ ਤੇ ਉਹਨੂੰ ਕਰੰਟ ਛੱਡ ਦਿੰਦੇ ਆ, ਬਿਜਲੀ ਉਹਦੇ ਵਿੱਚ ਹੁੰਦੀ ਹੈ ਤੇ ਉਹ ਬੰਦਾ ਮਰ ਜਾਂਦਾ ਕਈ ਤਰੀਕੇ ਨਾਲ। ਇੱਕ ਤਰੀਕਾ ਇਹ ਆ ਵੀ ਤੁਸੀਂ ਉਹਨੂੰ ਗੋਲੀ ਮਾਰ ਦਿਓ, ਉਹਨੂੰ ਬੰਦੇ ਨੂੰ ਚੇਅਰ ਦੇ ਉੱਤੇ ਬਿਠਾ ਕੇ ਬਿਲਕੁਲ ਨਿਸ਼ਾਨਾ ਲਾ ਕੇ ਤੇ ਉਹਦੇ ਦਿਲ ਦੇ ਉੱਤੇ ਗੋਲੀ ਮਾਰ ਦਿੱਤੀ ਜਾਂਦੀ ਹੈ। ਹੁਣ ਇਹ ਸਾਰੇ ਕੁਛ ਦੇ ਵਿੱਚ ਚੋਇਸ ਬੰਦੇ ਦੀ ਹੈ ਜਿਹਨੂੰ ਸਜ਼ਾ ਮਿਲਣੀ ਹੈ। ਇਹ ਬ੍ਰੈਡ ਸਿਗਮਨ ਇਸ ਬੰਦੇ ਦਾ ਨਾਂ ਆ। ਇਹਦੀ ਐਕਸ ਗਰਲਫ੍ਰੈਂਡ ਦੇ ਘਰਦਿਆਂ ਨੂੰ ਮਾਰ ਦਿੱਤਾ ਸੀ ਇਹਨੇ। ਦੋ ਹਜ਼ਾਰ ਦੋ ਦੇ ਵਿੱਚ ਇਹਨੂੰ ਕਨਵਿਕਟ ਕੀਤਾ ਗਿਆ ਸੀ। ਆਪਣੀ ਐਕਸ ਗਰਲਫ੍ਰੈਂਡ ਦੇ ਪੇਰੈਂਟਸ ਨੂੰ ਬੇਸਬਾਲ ਬੈਟ ਦੇ ਨਾਲ ਇਹਨੇ ਮਾਰ ਦਿੱਤਾ ਸੀ ਤੇ ਐਕਸ ਗਰਲਫ੍ਰੈਂਡ ਨੂੰ ਕਿਡਨੈਪ ਕਰ ਲਿਆ ਸੀ, ਬਾਅਦ ਦੇ ਵਿੱਚ ਉਹ ਬਚ ਗਈ ਸੀ। ਹੁਣ ਜਿਹੜੀ ਐਗਜ਼ੀਕਿਊਸ਼ਨ ਦਾ ਤਰੀਕਾ ਆ, ਉਹਦੀ ਚੋਇਸ ਇਹਦੀ ਆ। ਸਾਊਥ ਕੈਰੋਲੀਨਾ ਲੀਥਲ ਇੰਜੈਕਸ਼ਨ ਵੀ ਦਿੰਦਾ ਆ, ਇਲੈਕਟ੍ਰਿਕ ਚੇਅਰ ਵੀ ਦਿੰਦਾ ਆ, ਜਾਂ ਫਾਇਰਿੰਗ ਸਕੁਐਡ ਦੀ ਵੀ ਉਹਨਾਂ ਕੋਲੇ ਹੈਗੀ ਆ। ਸਿਗਮਨ ਨੇ ਇਹ ਕਿਹਾ ਆ ਕਿ ਉਹ ਫਾਇਰਿੰਗ ਸਕੁਐਡ ਨੂੰ ਚੂਜ਼ ਕਰਦਾ ਕਿਉਂਕਿ ਉਹਦਾ ਕੰਸਰਨ ਆ ਜਿਹੜਾ ਲੀਥਲ ਇੰਜੈਕਸ਼ਨਸ ਦੇ ਮਾਮਲੇ ਦੇ ਵਿੱਚ। ਫਾਇਰਿੰਗ ਸਕੁਐਡ ਦੀਆਂ ਜਿਹੜੀਆਂ ਤਿੰਨ ਟ੍ਰੇਨਡ ਆਫੀਸਰ ਜਿਹੜੇ ਹੋਣਗੇ, ਉਹ ਉਹਨੂੰ ਪੰਦਰਾਂ ਫੁੱਟ ਦੂਰੀ ਤੋਂ ਸ਼ੂਟ ਕਰਨਗੇ। ਜਦੋਂ ਉਹ ਟਾਰਗੇਟ ਦੇ ਉੱਤੇ ਹੋਊਗਾ, ਉਹਦੇ ਦਿਲ ਦੇ ਵਿੱਚ ਗੋਲੀ ਮਾਰੀ ਜਾਊਗੀ। ਲਾਸਟ ਮਿੰਟ ਦੇ ਉੱਤੇ ਇਹਦੇ ਵਕੀਲ ਨੇ ਅਪੀਲ ਕੀਤੀ ਸੀ ਵੀ ਗਵਰਨਰ ਨੂੰ ਕਿ ਇਹਦੀ ਐਗਜ਼ੀਕਿਊਸ਼ਨ ਨੂੰ ਰੋਕ ਦਿਓ, ਕਿਉਂਕਿ ਉਹ ਕਹਿੰਦੇ ਸੀ ਇਹ ਬੰਦਾ ਹੁਣ ਸੁਧਰ ਗਿਆ, ਪਹਿਲਾਂ ਵਰਗਾ ਨਹੀਂ ਰਿਹਾ। ਇਹਦੇ ਮੈਂਟਲ ਹੈਲਥ ਕੰਸਰਨ ਸੀਗੇ। ਕੁਛ ਡਿਫੈਂਸ ਇਹ ਕਹਿੰਦੇ ਸੀਗੇ ਕਿ ਜਿਹੜੀ ਜਿਊਰੀ ਆ, ਉਹਨਾਂ ਨੇ ਇਹਦੇ ਜਿਹੜੀ ਹਿਸਟਰੀ ਮੈਂਟਲ ਇਲਨੈਸ ਦੀ ਆ, ਉਹਦੇ ਬਾਰੇ ਸੁਣਿਆ ਨਹੀਂ ਕਿ ਕਿਸ ਤਰ੍ਹਾਂ ਇਹਦਾ ਜਿਹੜਾ ਬਚਪਨ ਸੀ ਉਹ ਮੁਸ਼ਕਲ ਵਾਲਾ ਗੁਜ਼ਰਿਆ। ਪਰ ਇਹ ਸਾਰੇ ਕੁਛ ਦੇ ਬਾਵਜੂਦ ਜਿਹੜੀ ਕੋਰਟ ਆ, ਉਹਨੇ ਰਿਜੈਕਟ ਕਰ ਦਿੱਤਾ ਸੀ ਕਿ ਅਸੀਂ ਇਹਦੀ ਐਗਜ਼ੀਕਿਊਸ਼ਨ ਨੂੰ ਰੋਕ ਨਹੀਂ ਸਕਦੇ। ਫੇਰ ਤਰੀਕਾ ਸੀਗਾ ਕਿ ਕੀਤੀ ਕਿੱਦਾਂ ਜਾਣੀ ਆ, ਤੇ ਹੁਣ ਫਾਇਰਿੰਗ ਸਕੁਐਡ ਦੇ ਨਾਲ ਇਹਨੂੰ ਮਾਰਿਆ ਜਾ ਰਿਹਾ। ਹੁਣ ਜਿਸ ਤਰੀਕੇ ਨਾਲ ਇਹਨੂੰ ਮਾਰਿਆ ਜਾ ਰਿਹਾ, ਉਹਦੇ ਵਿੱਚ ਇਹ ਜੇ ਫਾਇਰਿੰਗ ਸਕੁਐਡ ਦੇਖੋ ਵੀ ਗੋਲੀ ਦੇ ਨਾਲ ਕਿਸੇ ਬੰਦੇ ਨੂੰ ਅਮਰੀਕਾ ਦੇ ਵਿੱਚ ਮਾਰਿਆ ਗਿਆ ਹੋਵੇ ਤਾਂ ਦੋ ਹਜ਼ਾਰ ਦਸ ਦੇ ਵਿੱਚ ਉਟਾਹ ਦੇ ਵਿੱਚ ਮਾਰਿਆ ਸੀ। ਸੋ ਚੌਦਾਂ ਪੰਦਰਾਂ ਸਾਲ ਪਹਿਲਾਂ ਇਹ ਮਾਰਿਆ ਗਿਆ ਸੀ, ਕਿਉਂਕਿ ਹੁਣ ਐਗਜ਼ੀਕਿ ਜਿਹੜੀ ਇਹ ਸਜ਼ਾਏ ਮੌਤ ਆ ਇਹ ਕਾਫੀ ਘਟ ਚੁੱਕੀ ਆ। ਹੁਣ ਇਹ ਹੁਣ ਜਿਹੜੀ ਐਗਜ਼ੀਕਿਊਸ਼ਨ ਉਹਦੀ ਕੰਟਰੋਵਰਸੀ ਆ। ਕੁਛ ਇਹ ਮੰਨਦੇ ਆ ਕਿ ਜਿਹੜੀ ਫਾਇਰਿੰਗ ਸਕੁਐਡ ਆ ਉਹ ਜ਼ਿਆਦਾ ਮਤਲਬ ਮਨੁੱਖੀ ਆ, ਕੁਛ ਕਹਿੰਦੇ ਇਹ ਬਹੁਤ ਅਣਮਨੁੱਖੀ ਚੀਜ਼ ਆ ਵੀ ਇਹਨੂੰ ਤਾਂ ਬੰਦ ਕਰ ਦੇਣਾ ਚਾਹੀਦਾ, ਬਹੁਤ ਪੁਰਾਣਾ ਤਰੀਕਾ ਹੈ ਕਿਸੇ ਬੰਦੇ ਨੂੰ ਇੱਦਾਂ ਤੰਗ ਕਰਨਾ, ਗੋਲੀ ਮਾਰ ਕੇ ਮਾਰਨਾ। ਪਰ ਦੂਜੀ ਧਿਰ ਜਿਹੜੀ ਆ ਉਹ ਇਹਦੇ ਹੱਕ ਵਿੱਚ ਆ। ਪਰ ਇਸ ਬੰਦੇ ਨੂੰ ਹੁਣ ਲਗਭਗ ਪੰਦਰਾਂ ਸਾਲਾਂ ਬਾਅਦ ਅਮਰੀਕਾ ਦੇ ਵਿੱਚ ਇੱਦਾਂ ਦਾ ਕੋਈ ਕੇਸ ਆਇਆ ਜਿੱਥੇ ਉਹਨੂੰ ਗੋਲੀ ਮਾਰ ਕੇ ਮਾਰਿਆ ਜਾ ਰਿਹਾ। ਅਗਲੀ ਦੋਸਤੋ ਗੱਲਬਾਤ ਬਟਰਫਲਾਈਜ਼ ਬਾਰੇ ਆ। ਤਿਤਲੀਆਂ ਜਿਹੜੀਆਂ ਨੇ ਜਾਂ ਕਈ ਹੋਰ ਜੀਵ ਵੀ ਨੇ ਜਿਹੜੇ ਇਸ ਪ੍ਰਜਾਤੀ ਦੇ ਵਿੱਚ ਆਉਂਦੇ ਨੇ, ਖਾਸ ਕਰਕੇ ਇਹਨਾਂ ਦੀ ਇਹਨਾਂ ਦੀ ਗਿਣਤੀ ਘਟ ਗਈ ਅਮਰੀਕਾ ਦੇ ਵਿੱਚ। ਬਾਈ ਪਰਸੈਂਟ ਪਿਛਲੇ ਵੀਹ ਸਾਲਾਂ ਦੇ ਵਿੱਚ ਗਿਣਤੀ ਇਹਨਾਂ ਦੀ ਥੱਲੇ ਚਲੇ ਗਈ ਹੈ। ਹੁਣ ਦੇਖਣ ਨੂੰ ਤਾਂ ਇਹ ਆ ਵੀ ਜੇ ਤਿਤਲੀਆਂ ਦੀ ਗਿਣਤੀ ਘਟ ਗਈ ਅਮਰੀਕਾ ਦੇ ਵਿੱਚ ਤੇ ਕਿੱਡਾ ਕੁ ਮਸਲਾ ਹੈ, ਤਿਤਲੀਆਂ ਤੋਂ ਕਰਾਉਣਾ ਕੀ ਆ ਵੀ ਜੇ ਘਟ ਜਾਂਦੀਆਂ ਜਾਂ ਵੱਧ ਜਾਂਦੀਆਂ ਇਹਦੇ ਨਾਲ ਕੀ ਫਰਕ ਪੈਂਦਾ। ਪਰ ਵਿਗਿਆਨੀਆਂ ਨੇ ਜਿਹੜੀ ਖੋਜ ਕਰਕੇ ਹੁਣ ਦੱਸਿਆ ਉਹ ਕਹਿੰਦੇ ਬਹੁਤ ਵੱਡਾ ਅਸਰ ਪੈ ਰਿਹਾ ਸਾਰੇ ਕੁਝ ਦੇ ਉੱਤੇ ਤੇ ਇਹਦੇ ਨਾਲ ਕਈ ਕੁਝ ਖਰਾਬ ਹੋ ਸਕਦਾ ਜੇ ਇਦਾਂ ਹੀ ਚੱਲਦਾ ਰਿਹਾ। ਜਿਹੜਾ ਹੁਣ ਪਹਿਲਾਂ ਤਾਂ ਇਹ ਆ ਵੀ ਤਿਤਲੀਆਂ ਗਈਆਂ ਕਿੱਥੇ, ਵੀ ਹੋਇਆ ਕਿ ਉਹਨਾਂ ਹੈਬੀਟੈਟ ਲਾਸ ਹੋ ਗਿਆ। ਹੈਬੀਟੈਟ ਦਾ ਮਤਲਬ ਆ ਕਿ ਜਿੱਥੇ ਉਹ ਜਿਹੜਾ ਜੀਵ ਆ ਉਹ ਰਹਿੰਦਾ ਆ। ਹੁਣ ਇਹ ਤਿਤਲੀ ਜਿੱਥੇ ਰਹਿੰਦੀ ਆ ਉਹ ਥਾਂ ਹੀ ਨਹੀਂ ਬਚੀ, ਹੈਬੀਟੈਟ ਹੀ ਖਤਮ ਹੋ ਗਈ ਉਹਦੀ। ਦੂਜਾ ਟੈਂਪਰੇਚਰ ਵਧਿਆ ਪਿਛਲੇ ਸਮੇਂ ਦੇ ਵਿੱਚ, ਤਾਪਮਾਨ ਦੇ ਵਿੱਚ ਵਾਧਾ ਇਹਦੇ ਲਈ ਜ਼ਿੰਮੇਵਾਰ ਆ। ਚੌਥਾ ਦੱਸਿਆ ਜਾ ਰਿਹਾ ਕਿ ਜਿਹੜੇ ਪੈਸਟੀਸਾਈਡਸ ਆ, ਜਿਹੜੇ ਨਦੀ ਜਿਹੜੇ ਕੀਟਨਾਸ਼ਕ ਪਾਏ ਜਾਂਦੇ ਆ ਦਵਾਈਆਂ ਦੇ ਉੱਤੇ, ਇਹਦੇ ਕਰਕੇ ਇਹਦੀ ਗਿਣਤੀ ਦੇ ਵਿੱਚ ਜਿਹੜਾ ਘੱਟ ਜਿਹੜਾ ਘਾਟਾ ਦਰਜ ਕੀਤਾ ਗਿਆ ਆ। ਹੁਣ ਦੂਜੀਆਂ ਕੁਝ ਹੋਰ ਚੀਜ਼ਾਂ ਵੀ ਡਿਸਅਪੀਅਰ ਹੋ ਰਹੀਆਂ। ਹੁਣ ਰੌਲਾ ਇਹ ਵੀ ਇਹ ਮੈਟਰ ਕਿਉਂ ਕਰਦੀ ਚੀਜ਼, ਵੀ ਇਹ ਕਿੱਡੀ ਕੁ ਗੱਲ ਹੋ ਗਈ। ਅੱਜ ਅਮਰੀਕਾ ਦੀਆਂ ਜਿਹੜੀਆਂ ਮੁੱਖ ਪੰਜ ਸੱਤ ਅਖਬਾਰਾਂ ਉਹਨਾਂ ਦੇ ਵਿੱਚ ਇਹ ਖਬਰ ਛਪਦੀ ਆ ਵੀ ਤਿਤਲੀਆਂ ਜਿਹੜੀਆਂ ਅਮਰੀਕਾ ਦੇ ਵਿੱਚ ਘਟ ਗਈਆਂ। ਉਹ ਇਸ ਕਰਕੇ ਮੈਟਰ ਕਰਦੀ ਆ ਕਿ ਇਹ ਪੋਲੀਨੇਸ਼ਨ ਦੇ ਲਈ ਹੈਲਪ ਕਰਦੀਆਂ। ਪਲਾਂਟਸ ਦੀ ਜਿਹੜੀ ਪੋਲੀਨੇਸ਼ਨ ਆ ਫੂਡ ਪ੍ਰੋਡਕਸ਼ਨ ਦੇ ਲਈ ਨੇਚਰ ਦੇ ਵਿੱਚ ਬਹੁਤ ਜ਼ਰੂਰੀ ਆ ਤੇ ਉਹ ਕੰਮ ਤਿਤਲੀਆਂ ਦੁਆਰਾ ਹੁੰਦਾ। ਹੁੰਦਾ ਕੀ ਆ, ਜਿੱਦਾਂ ਜਿਹੜੇ ਬੂਟੇ ਜਿੱਦਾਂ ਮੇਲ ਤੇ ਫੀਮੇਲ ਹੁੰਦੇ, ਨਰ ਤੇ ਮਾਦਾ, ਔਰਤ ਮਰਦ ਸਾਡੇ ਵਿੱਚ ਹੈਗੇ, ਇੱਦਾਂ ਹੀ ਪੌਦਿਆਂ ਦੇ ਵਿੱਚ ਵੀ ਹੁੰਦੇ ਆ। ਉਹਦੇ ਵਿੱਚ ਮੇਲ ਵੀ ਹੁੰਦੇ ਆ, ਫੀਮੇਲ ਵੀ ਹੁੰਦੇ ਆ। ਕੁਛ ਜਿਹੜੇ ਪੌਦੇ ਨੇ ਉਹ ਵੱਖਰੇ ਹੁੰਦੇ ਆ, ਮੇਲ ਜਿਹੜਾ ਪਲਾਂਟ ਆ ਵੱਖਰਾ ਹੁੰਦਾ, ਫੀਮੇਲ ਪਲਾਂਟ ਵੱਖਰਾ ਹੁੰਦਾ। ਕੁਛ ਦੇ ਵਿੱਚ ਹੁੰਦੇ ਇੱਕੋ ਹੀ ਪੌਦੇ ਤੇ ਆ ਪਰ ਫਲਾਵਰ ਵੱਖਰੇ ਹੁੰਦੇ ਆ। ਆਹ ਮੇਲ ਫੁੱਲ ਲੱਗਾ ਉਸੇ ਪਲਾਂਟ ਦੇ ਉੱਤੇ, ਆਹ ਫੀਮੇਲ ਫੁੱਲ ਲੱਗਾ। ਕਈਆਂ ਦੇ ਉੱਤੇ ਇੱਕ ਫੁੱਲ ਦੇ ਵਿੱਚ ਹੀ ਮੇਲ ਪਾਰਟ ਵੀ ਹੁੰਦੇ ਆ, ਫੀਮੇਲ ਪਾਰਟ ਵੀ ਹੁੰਦੇ, ਕਈ ਕਿਸਮਾਂ ਆ ਉਹਨਾਂ ਦੇ ਉੱਤੇ। ਹੁਣ ਜਿਹੜਾ ਇਹ ਹੈਗਾ ਆ ਜਿਹੜੇ ਪਰਾਗ ਕਣ ਨੇ, ਪੋਲੀਨੇਸ਼ਨ ਆ ਜਿਹੜੀ, ਉਹ ਮੇਲ ਉਹਦਾ ਹੈਗੇ ਨੇ, ਉਹ ਪੋਲਨਸ ਨੇ, ਉਹ ਤਿਤਲੀਆਂ ਜਦੋਂ ਬੈਠਦੀਆਂ ਇਹਨਾਂ ਸਾਰੇ ਫੁੱਲਾਂ ਦੇ ਉੱਤੇ, ਉੱਥੋਂ ਫਿਰ ਉਹਨਾਂ ਦੇ ਉਹ ਖੰਭਾਂ ਦੇ ਉੱਤੇ ਕਹਿ ਲਓ ਲੱਗਦੇ ਆ, ਉਹਦੇ ਤੋਂ ਫਿਰ ਦੂਜੇ ਪਾਸੇ ਜਾਂਦੇ ਆ ਤੇ ਜਿਹੜਾ ਇਹ ਹੈ ਪੂਰਾ ਫਰਟੀਲਾਈਜੇਸ਼ਨ ਦਾ ਪ੍ਰੋਸੈਸ ਉੱਥੇ ਪੂਰਾ ਹੁੰਦਾ ਆ। ਸੋ ਸਾਇੰਟਿਸਟ ਜਿਹੜੇ ਆ ਉਹ ਇਸ ਗੱਲ ਦੇ ਬਾਰੇ ਇੱਕ ਦੱਸ ਰਹੇ ਆ, ਵਾਰਨਿੰਗ ਵੀ ਦੇ ਰਹੇ ਆ ਕਿ ਈਕੋਸਿਸਟਮ ਸਾਰੇ ਦਾ ਸਾਰਾ ਖਰਾਬ ਹੋ ਸਕਦਾ ਔਰ ਕੁਛ ਜਿਹੜੇ ਸਪੀਸੀਜ਼ ਨੇ, ਕੁਛ ਕਿਸਮਾਂ ਜਾਂ ਕੁਛ ਪ੍ਰਜਾਤੀਆਂ ਨੇ ਇਹਨਾਂ ਤਿਤਲੀਆਂ ਦੀਆਂ, ਉਹਨਾਂ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਥੱਲੇ ਚਲੇ ਗਈ ਹੈ। ਜਿਹੜੀਆਂ ਇਹ ਬਟਰਫਲਾਈਜ਼ ਦੱਸਿਆ ਜਾ ਰਿਹਾ ਨਾਰਥ ਵੱਲੋਂ ਮੂਵ ਕਰ ਰਹੀਆਂ, ਉਹਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਉਧਰਲੇ ਪਾਸੇ ਥੋੜ੍ਹਾ ਜਿਹਾ ਤਾਪਮਾਨ ਠੀਕ ਆ, ਥੋੜ੍ਹਾ ਜਿਹਾ ਠੰਡਾ ਆ, ਇੱਧਰਲੇ ਪਾਸੇ ਗਰਮੀ ਜ਼ਿਆਦਾ ਪੈਣ ਕਰਕੇ ਇਹ ਉੱਤਰ ਵਾਲੇ ਪਾਸੇ ਨੂੰ ਜਾ ਰਹੀਆਂ ਆ। ਕਲਾਈਮੇਟ ਉਹ ਵਾਰਮ ਤੋਂ ਪਰੇ ਜਾਣ ਦੇ ਲਈ ਪੈਸਟੀਸਾਈਡ ਸਭ ਤੋਂ ਵੱਡਾ ਕਾਰਨ ਹੈ ਇਹਦੇ ਵਿੱਚ, ਜਿਹਦੇ ਕਰਕੇ ਇਹ ਮੂਵ ਹੋ ਰਹੀਆਂ। ਇਹ ਵੀ ਆ ਕਿ ਰਿਕਵਰ ਕਰ ਸਕਦੀਆਂ ਜੇ ਲੋਕ ਜਿਹੜੇ ਹਾਰਮਫੁਲ ਪੈਸਟੀਸਾਈਡ ਆ ਜਾਂ ਨੈਚੁਰਲ ਹੈਬੀਟੈਟ ਆ ਉਹਨਾਂ ਨੂੰ ਦੁਬਾਰਾ ਤੋਂ ਰੀਸਟੋਰ ਕਰ ਲੈਣ, ਇਹਨਾਂ ਦੀ ਪਾਪੂਲੇਸ਼ਨ ਠੀਕ ਹੋ ਸਕਦੀ। ਪਰ ਜਿਹੜਾ ਸਾਇੰਟਿਸਟਾਂ ਨੇ ਕਿਹਾ ਵੀ ਇਹਦੇ ਲਈ ਅਸੀਂ ਉਡੀਕ ਨਹੀਂ ਕਰ ਸਕਦੇ, ਸਾਨੂੰ ਕੁਇਕ ਐਕਸ਼ਨ ਚਾਹੀਦਾ ਇਹਦੇ ਉੱਤੇ, ਇਸ ਵੇਲੇ ਅਰਜੈਂਟ ਲੋੜ ਆ ਕਿ ਇਹਦਾ ਕੁਛ ਨਾ ਕੁਛ ਕੀਤਾ ਜਾਵੇ। ਅਗਲੀ ਗੱਲਬਾਤ ਦੋਸਤੋ, ਕੈਲੀਫੋਰਨੀਆ ਦੀ ਸਿਆਸਤ ਅਮਰੀਕਾ ਦੀ ਸਭ ਤੋਂ ਵੱਡੀ ਸਟੇਟ ਹੈ, ਡੈਮੋਕ੍ਰੈਟਿਕ ਸਟੇਟ ਆ ਤੇ ਸਿਆਸਤ ਇਸ ਕਰਕੇ ਇੱਥੋਂ ਦੀ ਮਹੱਤਵਪੂਰਨ ਆ ਕਿ ਕਮਲਾ ਹੈਰਿਸ ਜਿਹੜੀ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਸੀ, ਜਿੱਤ ਨਹੀਂ ਸਕੇ, ਉਹ ਇਹਦੇ ਮੇਅਰ ਬਣ ਸਕ ਗਵਰਨਰ ਬਣ ਸਕਦੇ ਆ ਕੈਲੀਫੋਰਨੀਆ ਦੇ, ਵੀ ਉਹਨਾਂ ਦੀ ਇੱਛਾ ਆ, ਕਿਹਾ ਜਾ ਰਿਹਾ ਕਿ ਉਹਨਾਂ ਦੀ ਇਹ ਇੰਟੈਂਟ ਆ ਕਿ ਉਹ ਇੱਥੇ ਬਣਨਾ ਚਾਹੁੰਦੇ ਆ। ਸਾਬਕਾ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਸੀਰੀਅਸਲੀ ਸੋਚ ਰਹੇ ਆ ਵੀ ਉਹਨਾਂ ਨੂੰ ਗਵਰਨਰ ਦੇ ਲਈ ਰਨ ਕਰਨਾ ਚਾਹੀਦਾ। ਸੋ ਇਹ ਇੱਕ ਬਹੁਤ ਸੰਜੀਦਾ ਜਿਹੜੀ ਗੱਲਬਾਤ ਆ। ਇੱਕ ਤੇ ਹੈਗਾ ਵੀ ਆ ਸਮਰ ਦੇ, ਕਿਉਂਕਿ ਜਿਹੜੀ ਗਵਰਨਰ ਦੀ ਇਲੈਕਸ਼ਨ ਆ ਉਹ ਛੱਬੀ ਦੇ ਵਿੱਚ ਹੋਣੀ ਆ ਅਗਲੇ ਸਾਲ, ਚੌਵੀ ਚ ਪਿਛਲੀ ਇਲੈਕਸ਼ਨ ਹੋਈ ਆ, ਮਿਡ ਟਰਮ ਛੱਬੀ ਦੇ ਵਿੱਚ ਨਾਲ ਹੀ ਗਵਰਨਰ ਦੀ ਇਲੈਕਸ਼ਨ ਇੱਥੇ ਹੋ ਜਾਣੀ ਆ। ਸੋ ਆ ਸਮਰ ਦੇ ਐਂਡ ਵਿੱਚ ਉਹ ਕਹਿੰਦੇ ਅਸੀਂ ਡਿਸਾਈਡ ਕਰਨਾ ਹੈ ਵੀ ਕੀ ਕਰਨਾ, ਜਾਂ ਉਹਨਾਂ ਨੇ ਲੜਨਾ ਜਾਂ ਨਹੀਂ ਲੜਨਾ। ਇੱਕ ਤੇ ਅੱਜ ਜਿੱਤ ਜਾਂਦੇ ਆ ਉਹ ਪਹਿਲੀ ਬਲੈਕ ਔਰਤ ਗਵਰਨਰ ਹੋਊਗੀ ਕੈਲੀਫੋਰਨੀਆ ਦੇ ਇਤਿਹਾਸ ਦੇ ਵਿੱਚ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੋਊਗਾ ਤੇ ਦੁਨੀਆ ਦੀ ਜਿਹੜੀ ਜਿਹੜੀ ਵਰਲਡ ਦੀ ਫਿਫਥ ਲਾਰਜੈਸਟ ਇਕਨੋਮੀ ਆ ਉਹਨੂੰ ਰਨ ਕਰਨਗੇ। ਦੂਜਾ ਇਹ ਆ ਕਿ ਹੁਣ ਜੇ ਇਹ ਛੱਬੀ ਦੇ ਵਿੱਚ ਗਵਰਨਰ ਬਣ ਜਾਂਦੇ ਜਾਂ ਗਵਰਨਰ ਦੇ ਲਈ ਰਨ ਕਰਦੇ ਆ ਤੇ ਜਿੱਤ ਜਾਂਦੇ ਆ, ਫਿਰ ਅਠਾਈ ਦੇ ਵਿੱਚ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਫੇਰ ਆ ਗਈ। ਇਹਦਾ ਮਤਲਬ ਇਹ ਆ ਕਿ ਕਮਲਾ ਹੈਰਿਸ ਦੁਬਾਰਾ ਰਾਸ਼ਟਰਪਤੀ ਦੀ ਚੋਣ ਨਹੀਂ ਲੜਦੇ। ਸੋ ਇਹ ਗੱਲ ਇੱਥੋਂ ਕਲੀਅਰ ਹੋ ਜਾਊਗੀ। ਦੂਜਾ ਇਹ ਆ ਕਿ ਇਹ ਪੋਲਿਟਿਕਸ 'ਚ ਰਹਿਣਾ ਚਾਹੁੰਦੇ, ਆਪਾਂ ਜਾਣਦੇ ਹਾਂ ਸਾਰੇ, ਕਈ ਬਾਰ-ਬਾਰ ਪਬਲਿਕ ਅਪੀਅਰੈਂਸ ਇਹਨਾਂ ਦੀ ਹੋ ਰਹੀ ਆ, ਸਪੀਚਸ ਦੇ ਰਹੇ ਆ, ਕਈ ਮਹੱਤਵਪੂਰਨ ਐਡਵਾਈਜ਼ਰ ਦੇ ਨਾਲ ਗੱਲਬਾਤ ਕਰ ਰਹੇ ਆ, ਪੋਲੀਟੀਕਲ ਸਪੌਟਲਾਈਟ ਦੇ ਵਿੱਚ ਮਤਲਬ ਦਿਸਦੇ ਰਹਿ ਰਹੇ ਆ ਇਹ ਇਸ ਵੇਲੇ।
ਪੋਲੀਟੀਕਲ ਸਪੋਰਟ ਬਹੁਤ ਆ ਇਹਨਾਂ ਦੀ। ਕਈ ਟਾਪ ਕੈਲੀਫੋਰਨੀਆ ਦੇ ਜਿਹੜੇ ਡੈਮੋਕਰੇਟਸ ਨੇ, ਅਟਾਰਨੀ ਜਨਰਲ ਰੌਬ ਬੋਂਟਾ ਵਰਗੇ ਜਾਂ ਲੈਫਟੀਨੈਂਟ ਗਵਰਨਰ ਜਿਹੜੇ ਐਲੈਨੀ ਕੋਲਨਕੈਸ ਆ, ਉਹਨਾਂ ਵਰਗੇ, ਉਹ ਮਤਲਬ ਪਾਸੇ ਹੋਣ ਨੂੰ ਤਿਆਰ ਆ ਵੀ ਜੇ ਕਮਲਾ ਹੈਰਿਸ ਇੱਥੋਂ ਚੋਣ ਲੜਦੀ ਤੇ ਅਸੀਂ ਮੂਹਰੇ ਨਹੀਂ ਆਵਾਂਗੇ, ਇਹਨਾਂ ਨੂੰ ਚੋਣ ਲੜਾਵਾਂਗੇ। ਤੇ ਸੋ ਇਹ ਕੀ ਲੜਦੇ ਆ, ਇੱਕ ਤੇ ਐਕਸਪੀਰੀਅੰਸ ਟੀਮ ਬਹੁਤ ਆ, ਭਾਵੇਂ ਰਾਸ਼ਟਰਪਤੀ ਦੀ ਚੋਣ ਲੜ ਕੇ ਹਟਿਆ ਇਹ ਇਸ ਵੇਲੇ, ਇਹਨਾਂ ਕੋਲ ਟੀਮ ਬਹੁਤ ਸਟਰੋਂਗ ਆ। ਦੂਜੇ ਸਾਰੀਆਂ ਆਪਸ਼ਨਸ ਇਹ ਉੱਪਰ ਰੱਖਣੀਆਂ ਚਾਹੁੰਦੇ ਆ। ਸੋ ਫੈਸਲਾ ਬਹੁਤ ਵੱਡਾ ਆ ਇਹ। ਜੇ ਇਹ ਗਵਰਨਰ ਲਈ ਰਨ ਕਰਦੇ ਆ ਤੇ ਬਹੁਤ ਵੱਡੀ ਪੋਲੀਟੀਕਲ ਸ਼ਿਫਟ ਹੋ ਗਈ ਇਹਨਾਂ ਦੇ ਰਾਜਨੀਤਿਕ ਕੈਰੀਅਰ ਦੇ ਵਿੱਚ। ਸੋ ਜਿਹੜੀ ਇਹਨਾਂ ਦਾ ਰਾਸ਼ਟਰਪਤੀ ਬਣਨ ਦਾ, ਦੂਜੇ ਹੁਣ ਜਿਹੜੇ ਇੱਥੇ ਗਵਰਨਰ ਗੈਵਨ, ਹੁਣ ਜਿਹੜੇ ਗਵਰਨਰ ਨੇ ਗੈਵਨ ਨਿਊਸਮ ਨੇ, ਇਹ ਰਾਜਨੀਤੀ ਇਹ ਅਗਲੀ ਵਾਰ ਇਲੈਕਸ਼ਨ ਦੀ ਲੜ ਨਹੀਂ ਸਕਦੇ, ਟਰਮਡ ਆਊਟ ਹੋ ਗਏ, ਜਿਹਦਾ ਮਤਲਬ ਇਹ ਦੁਬਾਰਾ ਛੱਬੀ ਦੇ ਵਿੱਚ ਇਲੈਕਸ਼ਨ ਲੜ ਨਹੀਂ ਸਕਦੇ। ਇਹ ਇਲੈਕਸ਼ਨ ਨਹੀਂ ਲੜ ਸਕਦੇ, ਨਾਲ ਨਾਲ ਗੈਵਨ ਨਿਊਸਮ ਇਹ ਚਾਹੁੰਦੇ ਵੀ ਮੈਂ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਵੀ ਸ਼ਾਮਲ ਹੋਵਾਂ। ਸੋ ਹੋ ਸਕਦਾ ਹੈ ਕਿ ਕਮਲਾ ਹੈਰਿਸ ਕੈਲੀਫੋਰਨੀਆ ਦੀ ਗਵਰਨਰ ਦੀ ਚੋਣ ਲੜ ਕੇ ਗਵਰਨਰ ਬਣ ਜੇ ਤੇ ਜਿਹੜੇ ਗੈਵਨ ਨਿਊਸਮ ਇਸ ਵੇਲੇ ਕੈਲੀਫੋਰਨੀਆ ਦੇ ਗਵਰਨਰ ਨੇ, ਉਹ ਰਾਸ਼ਟਰਪਤੀ ਦੀ ਚੋਣ ਲੜਨ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ।